ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸਤਿਗੁਰ ਕਬੀਰ ਸਾਹਿਬ ਜੀ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਇਲਾਕਾ ਢਪਈ ਰੋਡ ਹ- ਨਜ਼ਦੀਕ ਹਰੀਪੁਰਾ ਵਿਖੇ ਸਥਾਪਿਤ ਕਬੀਰ ਧਰਮਸ਼ਾਲਾ ਵਿਖੇ ਕਮੇਟੀ ਦੇ ਪ੍ਰਧਾਨ ਰਕੇਸ਼ ਕੁਮਾਰ ਦੀ ਅਗਵਾਈ ਹੇਠ ਸਮੂਹ ਸਾਧ ਸੰਗਤ ਜੀ ਦੇ ਸਹਿਯੋਗ ਦੇ ਨਾਲ ਲੰਗਰ ਦਾ ਆਯੋਜਨ ਬੜੀ ਸ਼ਰਧਾ ਭਾਵਨਾ ਦੇ ਨਾਲ ਕੀਤਾ ਗਿਆ। ਇਸ ਮੌਕੇ ਤੇ ਇਲਾਕੇ ਦੇ ਕੌਂਸਲਰਾਂ ਵੱਲੋਂ ਬਾਬਾ ਜੀ ਦੀ ਜੀਵਨੀ ਤੇ ਰੋਸ਼ਨੀ ਪਾਈ ਗਈ ਤੇ ਪ੍ਰਧਾਨ ਰਕੇਸ਼ ਕੁਮਾਰ ਜੀ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਜੀ ਦੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਸਮੂਹ ਮੈਂਬਰ ਮੌਜੂਦ ਸਨ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਰਕੇਸ਼ ਕੁਮਾਰ ਭਾਰਦਵਾਜ, ਜੋ ਭਗਤ ਮਾਨ ਸਭਾ ਦਾ, ਆਲ ਇੰਡੀਆ ਭਗਤ ਮਾਨ ਸਭਾ ਦਾ ਅੰਮ੍ਰਿਤਸਰ ਜ਼ੋਨ ਦਾ ਪ੍ਰਧਾਨ ਹਾਂ। ਮੈਂ ਸਤਿਗੁਰੂ ਭਗਤ ਕਬੀਰ ਦਾ ਛੇ ਸੌ ਸਤਾਈਵਾਂ ਜਨਮ ਦਿਨ ਦੀ ਲੱਖ ਲੱਖ ਸਾਰੇ ਸਾਰੇ ਸ਼ਹਿਰ ਨੂੰ ਲੱਖ ਲੱਖ ਦਿੰਦਾ। ਇਹ ਇਹ ਊਚ ਨੀਚ ਕਰਨ ਕਬੀਰ ਸਾਹਿਬ ਸਾਡੇ ਮਹਾਰਾਜ ਨੇ ਇੱਕ ਆਪਣੇ ਐਸੀ ਸਮਾਜ ਦੇ ਖਿਲਾਫ ਜਿਹਨੂੰ ਆਪਣੇ ਰਹਿਬਰ ਨੇ ਸਾਡੇ। ਮੈਂ ਸਾਰਾ ਇਹ ਸੰਦੇਸ਼ਾ ਦੇਣਾ ਚਾਹੁੰਦਾ ਕਿ ਊਚ ਨੀਚ ਦਾ ਜਿਹੜਾ ਏਜੰਡਾ ਹੈ, ਉਹ ਖਤਮ ਕੀਤਾ ਜਾਏ, ਜੋ ਕਬੀਰ ਸਾਹਿਬ ਨੇ ਕਿਹਾ ਸੀ। ਮੈਂ ਅੱਜ ਵੀ ਕਰਨਾ ਇਹ ਆਪਣੇ ਪ੍ਰਚਲਿਤ ਜਿੰਨਾ ਵੀ ਹੋ ਸਕੇ ਇਹ ਚੀਜ਼ ਦਾ ਊਚ ਨੀਚ ਖਤਮ ਕੀਤੀ ਜਾਏ। ਇਹ ਸ਼ਬਦਾਂ ਨਾਲ ਧੰਨ ਕਬੀਰ, ਜੈ ਕਬੀਰ।
ਅੱਜ ਅੱਜ ਦੇ ਸ਼ੁਭ ਦਿਹਾੜੇ ਤੇ ਅੰਮ੍ਰਿਤਸਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦਿਓਗੇ? ਲੋਕ ਬੱਚਿਆਂ ਦੇ ਨਸ਼ੇ ਫਸ ਗਏ ਆ, ਉਹਨਾਂ ਵਾਸਤੇ ਕੀ ਸੰਦੇਸ਼ ਦਿਓਗੇ?
ਮੈਂ ਤਾਂ ਕਹਿੰਦਾ ਕਿ ਜਿਹੜੇ ਨਸ਼ੇ ਪਿੱਛੇ ਨੇ, ਇਹ ਮਾੜੀ ਤਾਕਤਾਂ ਦਾ ਬਹੁਤ ਮਾੜਾ ਨਤੀਜਾ ਹੈ ਤੇ ਉਹ ਇਹ ਆਪਣੇ ਖਤਮ ਹੋ ਜਾਂਦਾ। ਜਿਹੜੇ ਸ- ਆਪਣੇ ਬੱਚੇ ਨੇ, ਇਹਨਾਂ ਨੂੰ ਹਰ ਇੱਕ ਨੂੰ ਪੜ੍ਹਾਈ ਦਾ ਸੰਦੇਸ਼ਾ ਦਿੰਦੇ ਨੇ। ਕਬੀਰ ਸਾਹਿਬ ਨੇ ਪੜ੍ਹੇ ਲਿਖੋ ਆਪਣੇ ਭਾਸ਼ਾ ਅਮਰੀਕਾ ਨੂੰ ਲਿਆ ਸੀ, ਪੜ੍ਹੇ ਲਿਖੋ ਸਿਧਾਂਤ ਤਾਂ ਹੀ ਲਿਆ ਸੀ ਕਿ ਪੜ੍ਹੇ ਲਿਖੋ ਬੱਚਿਆਂ ਨੂੰ ਵਧਾਵਾਂਗੇ, ਉਹਨੇ ਦੇਵਾਂਗੇ। ਜਿੰਨੇ ਬੱਚੇ ਨੂੰ ਸਿੱਖਿਆ ਸਿੱਖਿਆ ਦੇਵਾਂਗੇ, ਭਾਵੇਂ ਇੱਕ ਰੋਟੀ ਖਾ ਲਓ, ਸਿੱਖਿਆ ਜ਼ਰੂਰੀ ਹੈ। ਇਹ ਜੋ ਵੀ ਆਪਣੇ ਨਸ਼ੇ ਵਿਰੁੱਧ ਤਾਕਤਾਂ ਨੇ, ਉਹਨਾਂ ਖਤਮ ਕੀਤਾ ਜਾਏ। ਧੰਨ ਕਬੀਰ, ਜੈ ਕਬੀਰ।
ਇਸ ਜਗ੍ਹਾ ਦਾ ਨਾਮ ਦੱਸ ਦਿਓ।
ਹਰੀ ਇਹ ਹਰੀਪੁਰਾ ਜੀ, ਕਬੀਰ ਮਾਰਗ ਰੋਡ।
ਜੀ, ਜੋ ਨਸ਼ਾ ਕਰ ਰਹੇ ਨੇ ਜਵਾਨ ਜਿਹੜੇ ਆ, ਖਾ ਕੇ ਅਸੀਂ ਕਰਨ ਵਾਲਿਆਂ ਨੂੰ ਤਾਂ ਰੋਕੇ, ਲੇਕਿਨ ਜਿਹੜਾ ਨਸ਼ਾ ਵੇਚਦੇ ਆ ਉਹਨਾਂ ਨੂੰ ਆਪਣੇ ਆਪ ਚੱਲਣਾ ਚਾਹੀਦਾ, ਆਪਣੇ ਬੱਚਿਆਂ ਵੱਲ ਕੇ ਕਿਤਨਾ ਚਾਹੀਦਾ। ਅੱਜ ਕਿਸੇ ਦੇ ਬੱਚੇ ਨੂੰ ਦੇ ਰਹੇ ਹੋ, ਕੱਲ੍ਹ ਨੂੰ ਬੱਚਾ ਵੀ ਇਸੇ ਕੰਮ 'ਚ ਲੱਗੇਗਾ, ਫਿਰ ਪ੍ਰਸ਼ਾਦੋਂ ਮਿਲਦੀ ਹੈ। ਆਪਣੇ ਘਰ 'ਚ ਅੱਗ ਲੱਗ ਬਗਾਨੇ ਤੋਂ ਬੰਦਾ ਦੇਖਦਾ, ਲੇਕਿਨ ਆਪਣੇ ਘਰ ਨੂੰ ਪਰੇਸ਼ਾਨ ਹੁੰਦਾ ਜੀ। ਮੈਂ ਸਾਰਿਆਂ ਨੂੰ ਕਹਿਣਾ, ਇਹ ਨਸ਼ੇ ਤੋਂ ਦੂਰ ਰਹੋ ਔਰ ਨਸ਼ੇ ਦੇ ਵਿਰੁੱਧ ਜਿਹੜਾ ਚੱਲੋ। ਨਸ਼ਾ ਜਿਹੜਾ ਅੱਛੀ ਚੀਜ਼ ਨਹੀਂ ਹੈ ਜੀ। ਜੈ ਕਬੀਰ।
ਕੇਂਦਰੀ ਕਬੀਰ ਮੰਦਿਰ ਅੱਜ ਜਿਹੜਾ ਪ੍ਰੋਗਰਾਮ ਹੋ ਰਿਹਾ, ਸਤਿਗੁਰੂ ਕਬੀਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਤਿਉਹਾਰ, ਅੱਜ ਇਹਨਾਂ ਦਾ ਪ੍ਰਗਟ ਦਿਵਸ ਹੈ ਛੇ ਸੌ ਸਤਾਈਵਾਂ। ਇਸ ਸੰਬੰਧ ਵਿੱਚ ਅੱਜ ਮਹਾਸਭਾ ਵੱਲੋਂ, ਉਹਨਾਂ ਦੀ ਸਾਰੀ ਟੀਮ ਵੱਲੋਂ ਅੱਜ ਢਪਈ ਰੋਡ ਵਿਖੇ ਬਹੁਤ ਹੀ ਵਿਸ਼ਾਲ ਲੰਗਰ ਦਾ ਪ੍ਰੋਗਰਾਮ ਕੀਤਾ ਗਿਆ ਤੇ ਮਹਾ ਤੇ ਕਬੀਰ ਮਹਾਰਾਜ ਜੀ ਦੇ ਪ੍ਰਵਚਨਾਂ ਦਾ ਗੁਣਗਾਨ ਕੀਤਾ ਗਿਆ। ਸਾਰੀ ਕਮੇਟੀ ਦਾ ਦੇ ਤਹਿ ਦਿਲ ਤੋਂ ਧੰਨਵਾਦ ਤੇ ਆਈ ਹੋਈ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਜੈ ਕਬੀਰ, ਧੰਨ ਕਬੀਰ ਜੀ।
ਅੱਜ ਦੇ ਸ਼ੁਭ ਦਿਹਾੜੇ ਤੇ ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ
ਮੈਂ ਕਿਹਾ ਸੰਦੇਸ਼ ਦੇਣ ਵਾਲੇ ਤੇ ਕਬੀਰ ਸਾਹਿਬ ਖੁਦ ਹੀ ਨੇ ਔਰ ਉਹਨਾਂ ਦੀ ਜਿਹੜੀ ਪ- ਪੜ੍ਹੀ ਹੋਈ ਬਾਣੀ, ਮੈਂ ਕਹਿੰਦਾ ਵਾ ਉਹੀ ਲੋਕੀ ਸਾਰੇ ਉਹਨਾਂ ਦੀ ਬਾਣੀ ਨੂੰ ਪੜ੍ਹੋ ਤੇ ਉਹੀ ਵੱਡਾ ਸੰਦੇਸ਼ ਹੈਗਾ ਜੇ। ਜੈ ਕਬੀਰ, ਧੰਨ ਕਬੀਰ ਜੀ।
ਜਿਵੇਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ੇ 'ਤੇ ਲਿਪਤ ਹੋ ਗਈ ਹੈ ਤੇ ਕੀ ਅਰਦਾਸ ਕਰਦੇ ਹੋ ਮਹਾਰਾਜ ਦੇ?
ਜੀ। ਦੇਖੋ ਜੀ, ਮਹਾਰਾਜ ਅੱਗੇ ਅਰਦਾਸ ਕਰ ਰਹੇ ਹਾਂ। ਦੇਖੋ ਜੀ, ਪੰਜਾਬ ਸਰਕਾਰ ਵੈਸੇ ਤਾਂ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਪੀਲਾ ਪੰਜਾ ਜਿਹੜਾ ਚਲਾਇਆ। ਬਾਕੀ ਸਰਕਾਰਾਂ ਨੂੰ ਤੁਸੀਂ ਦੇਖ ਲਿਆ, ਇਸ ਵਾਰ ਸਰਕਾਰ ਨੇ ਜ਼ਮੀਨੀ ਪੱਧਰ ਤੇ ਰੂਟ ਲੈਵਲ ਤੇ ਕੰਮ ਕੀਤਾ ਤੇ ਜਿਹੜੇ ਨਸ਼ੇ ਦੇ ਸੌਦਾਗਰ ਸੀਗੇ ਉਹ ਆਪਣੇ ਘਰ ਛੱਡ ਕੇ ਭੱਜ ਗਏ ਨੇ। ਉਹ ਜਿਨ੍ਹਾਂ ਨੇ ਥੋੜ੍ਹੀ ਜਿਹੀ ਇੱਥੇ ਰਹਿਣ ਦੀ ਹਿਮਾਕਤ ਕੀਤੀ, ਉਹਨਾਂ ਦੇ ਘਰ ਢਾਏ ਗਏ ਆ। ਤੇ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ, ਨਸ਼ੇ ਨੂੰ ਤਿਆਗ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਜੈ ਕਬੀਰ, ਧੰਨ ਕਬੀਰ ਜੀ।
ਮੇਰਾ ਨਾਮ ਜੀ ਵਿਜੇ ਕੁਮਾਰ ਭਗਤ, ਵਾਰਡ ਨੰਬਰ ਸੱਤਰ ਤੋਂ ਕੌਂਸਲਰ ਵਿਜੇ ਭਗਤ, ਮੈਂ ਵਾਰਡ ਨੰਬਰ ਸੱਤਰ ਤੋਂ ਬੋਲਦਾ। ਅੱਜ ਇੱਥੇ ਭਗਤ ਕਬੀਰ ਜੀ ਦਾ ਭੰਡਾਰਾ ਕੀਤਾ ਜਾ ਰਿਹਾ, ਜਿਹਦੇ ਵਿੱਚ ਸਾਡੇ ਪ੍ਰਧਾਨ ਰਕੇਸ਼ ਜੀ, ਉਹਨਾਂ ਦੀ ਰਹਿਨੁਮਾਈ ਵਿੱਚ ਇਹ ਭੰਡਾਰਾ ਰਿਹਾ। ਅੱਜ ਸਾਰੇ ਇਲਾਕੇ ਵਾਸੀਆਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇੱਕੋ ਗੱਲ ਕਹਿੰਦਾ, ਕਬੀਰ ਸਾਹਿਬ ਜੀ ਉੱਤੇ ਲੱਖ ਲੱਖ ਵਧਾਈਆਂ ਦਿੰਦਾ। ਜੈ ਕਬੀਰ, ਧੰਨ ਕਬੀਰ।
ਜਿਹੜੇ ਬੱਚੇ ਨਸ਼ੇ 'ਚ ਫਸੇ ਆ ਉਹਨਾਂ ਬਾਰੇ?
ਵੇਖੋ ਜੀ, ਨਸ਼ਿਆਂ ਤੇ ਹੀ ਅੱਗੇ ਵੀ ਕਾਰਵਾਈਆਂ ਚਾਲੂ ਕੀਤੀ ਦੀਆਂ ਆਪਣੇ ਵਿੱਚ ਵੀ ਸਾਰੇ ਇਲਾਕੇ 'ਚ। ਮੈਂ ਇਹੋ ਸੱਦਾ ਦੇਣਾ ਚਾਹੁੰਦਾ ਕਿ ਸਾਰੇ ਇਲਾਕੇ ਵਾਸੀਆਂ ਨੂੰ ਚਾਹੀਦਾ ਕਿ ਆਪਣੇ ਆਪਣੇ ਇਲਾਕੇ ਵਿੱਚ ਜਿਹੜੇ ਨਸ਼ਾ ਕਰਵਾਉਂਦੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਆਪ ਕਰਨ। ਇਹ ਤਾਂ ਉਹਨਾਂ ਦੀ ਆਪਣੀ ਡਿਊਟੀ ਬਣਦੀ ਹੈ। ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਉਹ ਆਪਣੀ ਡਿਊਟੀ ਨਿਭਾਉਣ।
ਹੁਣ ਤਾਂ ਮੌਜੂਦਾ ਸਰਕਾਰ ਵੀ ਤੁਸੀਂ ਕੌਂਸਲਰ ਜੇ, ਤੇ ਕੀ ਉਪਰਾਲਾ ਕਰ ਰਹੇ ਹੋ?
ਬਿਲਕੁਲ ਜੀ, ਅਸੀਂ ਜੀ ਪੂਰਾ ਉਪਰਾਲਾ ਕੀਤਾ। ਮੈਂ ਆਪਣੇ ਇਲਾਕੇ ਵਿੱਚੋਂ ਸੌ ਤੋਂ ਸੌ ਪਰਸੈਂਟ ਤੋਂ ਅੱਸੀ ਨਸ਼ਾ ਹਟਾ ਚੁੱਕਾ ਵਾਂ ਤੇ ਜਿਹੜਾ ਹੋਰ ਵੀ ਆਪੇ ਉੱਡ ਉੱਡ ਜਾਣਾ। ਇਸ ਤਰ੍ਹਾਂ ਨਸ਼ੇ ਵੱਲੋਂ ਆਪਾਂ ਵੀ ਸਾਥ ਦਿਆਂਗੇ ਤਾਂ ਸਰਕਾਰ ਵੀ ਦੇ ਰਹੀ ਹੈ, ਪੁਲਿਸ ਪ੍ਰਸ਼ਾਸਨ ਵੀ ਦੇ ਰਹੀ ਹੈ ਤੇ ਸਰਕਾਰ ਵੀ ਕਰ ਰਹੀ ਹੈ। ਅਸੀਂ ਤਾਂ ਕਹਿੰਦੇ ਕਿ ਸਾਰੇ ਰਲ ਮਿਲ ਕੇ ਸਾਥੀ ਸਾਥ ਦੇਣ, ਉਹਦੇ ਨਾਲ ਕਿ ਨਸ਼ਾ ਮੁਕਤ ਹੋ ਜਾਏ। ਜੈ ਕਬੀਰ, ਧੰਨ ਕਬੀਰ।
ਦਾ ਬੇਟਾ, ਵਾਰਡ ਨੰਬਰ ਤਰੇਹਠ ਸੱਠ ਦਾ ਸੇਵਾਦਾਰ ਜੀ।
ਅੱਜ ਭਗਤ ਕਬੀਰ ਦੇ ਸ਼ੁਭ ਦਿਹਾੜਾ, ਉਸ ਦਿਹਾੜੇ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦਿਓ?
ਹਾਂਜੀ। ਪਹਿਲਾਂ ਤਾਂ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਸ ਵੀਡੀਓ ਰਾਹੀਂ ਜੋ ਮੈਨੂੰ ਦੇਖ ਰਹੇ ਆ, ਉਹਨਾਂ ਨੂੰ ਭਗਤ ਕਬੀਰ ਜੀ ਮਹਾਰਾਜ ਜੀ ਦੇ ਛੇ ਸੌਵੇਂ ਜਨਮ ਦਿਹਾੜੇ ਦੀਆਂ ਮੈਂ ਬਹੁਤ ਬਹੁਤ ਲੱਖ ਲੱਖ ਕਰੋੜ ਕਰੋੜ ਵਧਾਈਆਂ ਦੇਣਾ ਏ। ਤੇ ਸਾਡੀ ਆਲ ਇੰਡੀਆ ਸਭਾ ਮਹਾਸਭਾ ਭਗਤ ਬਰਾਦਰੀ ਤੋਂ ਭਾਜੀ ਹਰੀ ਜੋ ਪ੍ਰੋਗਰਾਮ ਕਰ ਰਹੇ, ਲੰਗਰ ਲਾ ਰਹੇ, ਤੇ ਮੈਂ ਜਿਹੜੇ ਭੈਣ ਭਰਾ ਆਏ ਆ ਤੇ ਜਿਹੜੇ ਕਰ ਰਹੇ ਆ, ਉਹਨਾਂ ਨੂੰ ਵੀ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਹੈ।
ਜਿਵੇਂ ਪਹਿਲੇ ਹੀ ਸਵਾਲ ਪੁੱਛਿਆ ਪ੍ਰਧਾਨ ਭਗਤ ਜੀ ਨੂੰ, ਅੱਜ ਕੱਲ੍ਹ ਨਸ਼ੇ ਦੀ ਪੀੜ੍ਹੀ 'ਚ ਬੜਾ ਲਿਪਤ ਹੋ ਰਹੀ ਹੈ, ਸਰਕਾਰ ਉਹ ਕੀ ਕਰ ਰਹੀ ਹੈ ਤੇ ਕੀ ਉਪਰਾਲਾ ਤੁਸੀਂ ਕਰ ਰਹੇ ਹੋ?
ਵੇਖੋ ਜੀ, ਸਰਕਾਰ ਵੱਲੋਂ ਜਿਹੜਾ ਇਸ ਵਾਰ ਉਪਰਾਲਾ ਉਪਰਾਲਾ ਕੀਤਾ ਗਿਆ, ਪਹਿਲੀ ਵਾਰ ਹੋਇਆ ਹੈ।
ਨਸ਼ਿਆਂ ਵਿਰੁੱਧ ਵੀ।
ਹਾਂਜੀ, ਯੁੱਧ ਨਸ਼ਿਆਂ ਵਿਰੁੱਧ। ਪਹਿਲੀਆਂ ਵੀ ਕਈ ਸਰਕਾਰਾਂ ਆਈਆਂ, ਚਲੋ ਕਹਿਣ ਦੇ ਮੈਂ ਕਿਸੇ ਬਾਰੇ ਨਹੀਂ ਕਹਿੰਦਾ, ਪਰ ਵੇਖੋ ਕਿਸੇ ਨੇ ਵੀ ਐਡਾ ਵੱਡਾ ਮੁੱਦ ਜਿਹੜਾ ਕਦਮ ਕਦੀ ਨਹੀਂ ਚੁੱਕਿਆ ਕਿ ਜਿਹੜੇ ਬੰਦੇ ਵੇਚਦੇ ਸੀ ਜਾਂ ਪੀਂਦੇ ਸੀ, ਜੇ ਫੜੇ ਜਾਂਦੇ ਸੀ, ਉਹ ਫਿਰ ਵੀ ਚੁੱਕ ਚੁੱਕ ਅੰਦਰ ਦਿੱਤੇ। ਜਿਨ੍ਹਾਂ ਨੇ ਗਲਤ ਕੰਮਾਂ ਰਾਹੀਂ ਪ੍ਰਾਪਰਟੀਆਂ ਬਣਾਈਆਂ, ਤੋੜੀਆਂ ਗਈਆਂ। ਇਸ ਲਈ ਤੇ ਇੱਕੋ ਗੱਲ ਕਹਾਂਗੇ, ਮੈਨੂੰ ਦੱਸਣ ਦੀ ਲੋੜ ਜਾਂ ਮੈਂ ਝੂਠ ਦਾ ਜਾਂ ਬਿਆਨ ਤੁਹਾਡੇ ਅੰਦਰ ਖਾਤੇ ਵੀ ਕਰਨ ਦਿਆ ਬੰਦੇ ਦੇ ਪੁੱਤਾਂ ਵਾਂਗੂ ਨੂੰ ਬੰਦ ਕਰਦੇ। ਹੱਥ ਬੰਨ੍ਹ ਕੇ ਬੇਨਤੀ, ਜੇ ਸਾਨੂੰ ਕੋਈ ਰਿਪੋਰਟ ਆਈ, ਹੁਣ ਸਾਡੀ ਸਰਕਾਰ ਵੱਲੋਂ ਛਿੱਤਰ ਵੀ ਮਾਰੇ ਜਾਣਗੇ ਤੇ ਪਰਚਾ ਵੱਖਰਾ ਵਾ ਜੀ। ਜੈ ਕਬੀਰ, ਧੰਨ ਕਬੀਰ ਜੀ।
ਮੇਰਾ ਨਾਮ ਕ੍ਰਿਸ਼ਨ ਕੁਮਾਰ ਭਗਤ, ਪੰਜਾਬ ਪ੍ਰਚਾਰਕ ਕਬੀਰ ਪੰਥ, ਔਰ ਅਸੀਂ ਅੱਜ ਜਿਹੜਾ ਛੇ ਸੌ ਸਤਾਈ ਕਬੀਰ ਜੀ ਦਾ ਉਤਸਵ ਮਨਾ ਰਹੇ ਹਾਂ, ਇਹਦੇ ਵਿੱਚ ਸਾਡੇ ਪ੍ਰਧਾਨ ਰਕੇਸ਼ ਜੀ ਭਰਦਵਾਜ ਔਰ ਉਹਨਾਂ ਦੇ ਨਾਲ ਹੋਰ ਸਮੁੱਚੀ ਟੀਮ ਦੇ ਲੋਕ, ਸਾਡੇ ਕਾਉਂਸਲਰ ਵਿਜੇ ਕੁਮਾਰ ਜੀ, ਇਹ ਸਾਰਿਆਂ ਨੇ ਇੱਕ ਉਪਰਾਲਾ ਕੀਤਾ ਹੈ। ਉਹ ਉਪਰਾਲੇ 'ਚ ਸਮਾਜ ਦੇ ਦੇਣ ਗੱਲ ਕਰਾਂ, ਉਹ ਸਾਡੇ ਜੀ ਨੇ ਦੱਸਿਆ, ਅਸੀਂ ਵੀ ਗੱਲ ਦੇ ਵਿਚਾਰ ਕਰ ਰਹੇ ਹਾਂ। ਜਿਸ ਸੰਗ ਜਿਹੜਾ ਭੁੱਲਿਆ ਗੁਰੂ ਸਾਹਿਬ ਦਾ ਵੀ ਹੈ, ਉਹਨੇ ਸੰਗ ਨਜ਼ਾਰੇ ਨੇ ਫਿਰ ਉਹਨਾਂ ਨੇ ਆਤਮਾ ਜਾਂ ਆਸਾਂ ਆਪਣੀ ਇੱਜ਼ਤ ਬਾਰੇ ਕਰੀ। ਲੇਕਿਨ ਇਹਦੇ ਵਿੱਚ ਕਿਹਾ ਹੈ ਕਿ ਜੋ ਸਾਨੂੰ ਕਬੀਰ ਸਾਹਿਬ ਜੀ ਦੀ ਹੈ, ਗੁਰੂ ਰਾਜ ਜੀ ਨੇ ਦੇ ਔਰ ਵਾਲਮੀਕ ਸਵਾਮੀ ਜੀ ਨੇ ਸੇਧ ਦਿੱਤੀ ਹੈ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਉਹਨਾਂ ਦੇ ਜਨਮ ਦਿਹਾੜਿਆਂ ਤੇ ਵੀ ਇਸੇ ਤਰ੍ਹਾਂ ਹੁੰਮ ਹੁਮਾ ਕੇ ਪਹੁੰਚ ਕੇ।